ਤਾਂ ਪਿਛਲੇ ਦਿਨੀ ਸੋਨੇ ਦੀ ਚਮਕ ਜ਼ਿਆਦਾ ਵੱਧਦੀ ਗਈ, ਜਿਸ ਦੇ ਕਰਕੇ ਲੋਕ ਨੇ ਜਿਹੜੇ ਉਹ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਰਹੇ, ਕਿਉਂਕਿ ਸੋਨੇ ਦੀਆਂ ਕੀਮਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਸਨ, ਜਿਸ ਦੇ ਕਰਕੇ ਆਮ ਜਨਤਾ ਹੈ ਜਿਹੜੀ ਉਹ ਦੁਵਿਧਾ ਵਿੱਚ ਪਈ ਹੋਈ ਸੀ ਕਿ ਹੁਣ ਅਗਰ ਉਹਨਾਂ ਨੇ ਵਿਆਹਾਂ ਸ਼ਾਦੀਆਂ ਦੇ ਵਿੱਚ ਆਪਣੀ ਧੀ ਪੁੱਤ ਦੇ ਲਈ ਸੋਨਾ ਖਰੀਦਣਾ ਹੈ ਤਾਂ ਕਿਸ ਤਰੀਕੇ ਦੇ ਨਾਲ ਉਹ ਹੁਣ ਸੋਨਾ ਖਰੀਦ ਪਾਉਣਗੇ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਦੇ ਰੇਟ ਦੀ, ਜਿਹੜਾ ਸੋਨੇ ਦਾ ਅੱਜ ਦਾ ਰੇਟ ਹੈ ਉਹ 400 ਰੁਪਏ ਡਿੱਗ ਕੇ 91,250 ਰੁਪਏ ਪ੍ਰਤੀ ਗ੍ਰਾਮ ਤੇ ਬੰਦ ਹੋ ਗਿਆ ਹੈ, ਜਿਸ ਦੀ ਜਾਣਕਾਰੀ ਆਲ ਇੰਡੀਆ ਬੁਲੀਅਨ ਐਸੋਸੀਏਸ਼ਨ ਦੇ ਵੱਲੋਂ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ 99 ਪੁਆਇੰਟ ਫੀਸਦੀ ਸ਼ੁੱਧਤਾ ਵਾਲਾ ਸੋਨਾ ਕੱਲ 91,650 ਰੁਪਏ ਦੇ ਉੱਤੇ ਬੰਦ ਹੋਇਆ ਸੀ, ਜਿਸ ਦੀ ਕੱਲ ਦੀ ਲਾਸਟ ਜਿਹੜੀ ਅਮਾਉਂਟ ਹੈ ਉਹ 91,650 ਸੀ, ਪਰ ਅੱਜ ਇਹ ਰਕਮ 400 ਰੁਪਏ ਡਿੱਗ ਕੇ 91,250 ਦੇ ਉੱਤੇ ਪਹੁੰਚ ਗਈ ਹੈ। ਤੇ ਇਸ ਦੇ ਨਾਲ ਹੀ 99.5 ਫੀਸਦੀ ਸ਼ੁੱਧਤਾ ਵਾਲਾ ਸੋਨਾ 400 ਰੁਪਏ ਡਿੱਗ ਕੇ 90,800 ਰੁਪਏ ਪ੍ਰਤੀ ਗ੍ਰਾਮ ਦੇ ਉੱਤੇ ਬੰਦ ਹੋ ਗਿਆ ਹੈ, ਜੋ ਕਿ ਇੱਕ ਦਿਨ ਪਹਿਲਾਂ 91,200 ਰੁਪਏ ਪ੍ਰਤੀ 10 ਗ੍ਰਾਮ ਦੇ ਉੱਤੇ ਸੀ। ਤਾਂ ਲੋਕਾਂ ਦੇ ਲਈ ਕਹਿ ਸਕਦੇ ਹਾਂ ਥੋੜੀ ਜਿਹੀ ਰਾਹਤ ਮਿਲੀ ਹੈ, ਕਿਉਂਕਿ ਲੋਕ ਜਿਹੜੇ ਨੇ ਕਾਫੀ ਦੁਵਿਧਾ ਵਿੱਚ ਸਨ, ਕਿਉਂਕਿ ਪਰੇਸ਼ਾਨ ਵੀ ਸਨ। ਵੈਡਿੰਗ ਸੀਜ਼ਨ ਦੇ ਵਿੱਚ ਸੋਨੇ ਦੀ ਜਿਹੜੀ ਖਰੀਦਦਾਰੀ ਹੈ ਬਹੁਤ ਜ਼ਿਆਦਾ ਹੁੰਦੀ ਹੈ, ਲੈਣ ਦੇਣ ਦੇ ਵਿੱਚ ਸੋਨਾ ਵਰਤਿਆ ਜਾਂਦਾ ਹੈ, ਪਰ ਲੋਕ ਕਾਫੀ ਜ਼ਿਆਦਾ ਹੁਣ ਚਿੰਤਾ ਦੇ ਵਿੱਚ ਸੀ। ਤਾਂ ਕਹਿ ਸਕਦੇ ਹਾਂ ਕਿ ਥੋੜੀ ਜਿਹੀ ਰਾਹਤ ਤਾਂ ਲੋਕਾਂ ਨੂੰ ਮਿਲੀ ਹੈ, ਕਿਉਂਕਿ 400 ਰੁਪਏ ਜਿਹੜੀਆਂ ਸੋਨੇ ਦੀਆਂ ਕੀਮਤਾਂ ਨੇ ਉਹ ਡਿੱਗੀਆਂ ਹਨ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, Trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.